ਬਿਲਾਵਲ ਮਹੱਲਾ ਪੰਜਵਾਂ। ਮਨ ਕਿਆ ਕਹਤਾ ਹਉ ਕਿਆ ਕਹਤਾ,
ਸਾਧ ਸੰਗਤ ਜੀ, ਗੁਰਸਿੱਖਾਂ ਨੂੰ ਆਪਣੇ ਮਨ ਨੂੰ ਇਹ ਸਿੱਖਿਆ ਦੇਣੀ ਹੈ, ਹੇ ਮਨਾ ਤੂੰ ਕੀ ਕਹਿਣਾ ਹੈ ਕਿ ਧੋਖੇਬਾਜ਼ੀ ਕਰ, ਛਲ ਕਰ, ਲੁੱਟ ਲੈ ਕਿਸੇ ਨੂੰ ਅਤੇ ਕਿਸੇ ਨੂੰ ਖੋਹ ਲੈ, ਖਿੰਝ ਲੈ, ਖਾ ਲੈ, ਵਿਸ਼ੇ ਭੋਗ ਲੈ। ਤੂੰ ਤਾਂ ਇਹ ਕਹਿਣਾ ਨਾ ਸਾਡੇ ਤਾਈਂ। ਜੇ ਮਨ ਨੂੰ ਪੁੱਛੀਏ, ਮਨਾ ਤੂੰ ਕੀ ਕਹਿੰਦਾ ਵੀ ਭੈੜੇ ਕੰਮਾਂ 'ਚ ਲੱਗਾ ਰਹੋ, ਤੇ ਅਸੀਂ ਤੈਨੂੰ ਕੀ ਕਹਿੰਦੇ ਹਾਂ ਕਿ ਤੂੰ ਔਗਣਾਂ ਨੂੰ ਛੱਡ ਦੇ, ਪਰਮੇਸ਼ਰ ਅੰਤਰਜਾਮੀ ਹੈ, ਤੇਰੇ ਕਰਮਾਂ ਦਾ ਫਲ ਦੇਵੇਗਾ।
ਹਉ ਕਿਆ ਕਹਤਾ।
ਤੂੰ ਇਸ ਕਰਕੇ ਮੰਦ ਕਰਮ ਨਾ ਕਰ, ਮੰਦ ਕਰਮ ਕਰਨੇ ਕਰਕੇ ਤੈਨੂੰ ਮੰਦ ਕਰਮਾਂ ਦਾ ਫਲ ਹੀ ਭੋਗਣਾ ਪਵੇਗਾ। ਅਸੀਂ ਇਹ ਕਹਿੰਦੇ ਹਾਂ ਤੇਰੇ ਤਾਈਂ।
ਜਾਨ ਪ੍ਰਵੀਨ ਠਾਕੁਰ ਪ੍ਰਭ ਮੇਰੇ,
ਜਾਣਨਾ ਕਰ ਪ੍ਰਵੀਨ ਅੰਤਰਜਾਮੀ ਹੈ ਮੇਰੇ ਠਾਕੁਰ ਅਕਾਲ ਪੁਰਖ ਸੁਆਮੀ ਜੀ।
ਤਿਸ ਆਗੈ ਕਿਆ ਕਹਤਾ।
ਇਹ ਤੂੰ ਮੰਦ ਕਰਮਾਂ 'ਚ ਪ੍ਰਵਿਰਤ ਹੋਇਆ ਹੋਇਆ ਹੈ। ਜਦੋਂ ਮਹਾਰਾਜ ਸਾਹਿਬ ਦੇ ਅੱਗੇ ਸਨਮੁਖ ਹੋਇਆ ਉਦੋਂ ਕੀ ਕਹਿ ਕੇ ਛੁੱਟੇਗਾ, ਕੀ ਕਹਿਣਾ ਮੰਨੇਗਾ? ਫਿਰ ਤੈਨੂੰ ਸ਼ਰਮ ਸ਼ਰਮਿੰਦਗੀ ਦੇ ਨਾਲ ਅਤੇ ਅੰਤ ਹੀ ਲੱਜਿਆ ਦੇ ਸਹਿਤ ਹੋਣਾ ਪਵੇਗਾ।
ਰਹਾਉ। ਅਨ ਬੋਲੇ ਕਉ ਤੁਹੀ ਪਛਾਨਹਿ,
ਉਸ ਵਾਹਿਗੁਰੂ ਅੱਗੇ ਅਰਦਾਸ ਕਰ, ਹੇ ਮਹਾਰਾਜ, ਬਿਨਾਂ ਬੋਲੇ ਤੋਂ ਮਨ ਦੇ ਸੰਕਲਪਾਂ ਨੂੰ ਤੂੰ ਹੀ ਪਛਾਣਦਾ, ਸਾਰਿਆਂ ਦੇ ਨੂੰ ਜਾਣਦਾ ਹੈ।
ਜੋ ਜੀਅਨ ਮਹਿ ਹੋਤਾ।
ਜਿਹੜਾ ਕਿਸੇ ਦੇ ਹਿਰਦਿਆਂ ਵਿੱਚ ਗੱਲ ਹੈ ਉਹਨਾਂ ਦਾ ਤੂੰ ਅੰਤਰਜਾਮੀ ਹੈ, ਭਾਵੇਂ ਬੋਲ ਕੇ ਨਹੀਂ ਸੁਣਾਉਂਦੇ, ਉਹ ਸਭ ਦੀ ਜਾਣਦਾ ਤੂੰ ਸੱਚੇ ਪਾਤਸ਼ਾਹ।
ਰੇ ਮਨ ਕਾਏ ਕਹਾਂ ਲਉ ਡਹਿ ਕਹੈ,
ਇਸ ਮਨ ਨੂੰ ਸਿੱਖਿਆ ਦੀ, ਇਹ ਮੇਰੇ ਮਨਾ, ਇਹ ਕਾਵਾਂ ਦੀ ਨਿਆਈ, ਜਿਵੇਂ ਕਾਂ ਜਿਹੜੇ ਹਨ ਬਿਸ਼ਟਾ ਹੀ ਫਰੋਲਦੇ ਰਹਿੰਦੇ ਆ, ਤੂੰ ਪਰਾਈ ਨਿੰਦਿਆ ਹੀ ਕਰਦਾ ਰਹਿੰਦਾ ਹੈ। ਕਾਵਾਂ ਦਾ ਸੁਭਾਅ ਹੈ ਜਿਸ ਪ੍ਰਕਾਰ ਹਰ ਵਕਤ ਕਾਂ ਕਾਂ ਕਰ ਰਿਹਾ ਹੈ, ਰੌਲਾ ਹੀ ਪਾਈ ਰੱਖਦਾ ਹੈ। ਇਸ ਪ੍ਰਕਾਰ ਇਹ ਕਾਂ ਦੀ ਨਿਆਈ ਮਨਾ ਕਪਟੀਆ ਛਲੀਆ, ਅੰਦਰੋਂ ਬਾਹਰੋਂ ਪਾਪਾਂ ਕਰਕੇ ਕਾਲਿਆ, ਕਿੱਥੋਂ ਤੱਕ ਡਿੱਗ ਕੇ ਭਟਕਦਾ ਫਿਰੇਗਾ ਸੰਸਾਰ ਦੇ ਵਿੱਚ।
ਜੋ ਪੇਖਤ ਹੀ ਸੰਗ ਸੁਨਤਾ।
ਜਦੋਂ ਪਰਮੇਸ਼ਰ ਸਾਰੀਆਂ ਤੇਰੀਆਂ ਕਰਤੂਤਾਂ ਨੂੰ ਵੇਖ ਰਿਹਾ ਤੇ ਨਾਲ ਹੋ ਕੇ ਸੁਣ ਰਿਹਾ ਤੇਰੀਆਂ ਗੁਪਤ ਗੱਲਾਂ ਦੇ ਤਾਈਂ, ਉਹ ਆਪੇ ਦਾਨਾ ਬੀਨਾ ਹੈ ਪਰਮੇਸ਼ਰ, ਤੂੰ ਉਸ ਨੂੰ ਭੁਲਾਈ ਬੈਠਾ ਹੈ। ਹੇ ਮਨਾ, ਕਾਇ ਕਾਇਆ ਦੇਹ ਦੇ ਵਿੱਚ, ਦੇਹ ਮਾਨ ਵਿੱਚ, ਕਾਇਆ ਪਰਾਈਆਂ ਦੇਹਾਂ ਵਿੱਚ ਕਿਸ ਵਾਸਤੇ ਡਹਿਕਦਾ ਭਟਕਦਾ ਫਿਰਦਾ ਹੈ। ਵਾਹਿਗੁਰੂ ਅੰਤਰਜਾਮੀ ਅਨਕ ਪੜਦੇ ਮੈਂ ਕਮਾਵੇ ਵਕਾਰ, ਖਿਨ ਮੈਂ ਪ੍ਰਗਟ ਹੋਏ ਸੰਸਾਰ, ਨਾਲ ਹੀ ਤੇਰੀ ਕਰਤੂਤ ਨੂੰ ਵੇਖ ਰਿਹਾ ਤੇ ਸੁਣ ਰਿਹਾ ਹੈ।
ਐਸੋ ਜਾਨ ਭਏ ਮਨ ਆਨੰਦ,
ਇਸ ਤਰ੍ਹਾਂ ਅੰਤਰਜਾਮੀ ਵਾਹਿਗੁਰੂ ਨੂੰ ਜਾਣ ਕੇ ਮਨ ਦੇ ਸੰਕਲਪ ਹੀ ਸਾਰੇ ਛੱਡ ਬੈਠੇ ਨੇ, ਆਨੰਦ ਦੇ ਸਮੇਤ ਹੋ ਗਏ ਹਾਂ।
ਆਨ ਨਾ ਬੀਓ ਕਰਤਾ।
ਅਸੀਂ ਇਹ ਨਿਸ਼ਚੈ ਕਰ ਲਿਆ ਕਿ ਬਿਨਾਂ ਹੋਰ ਕਰਤਾਰ ਤੋਂ ਕਰਨ ਵਾਲਾ ਕੋਈ ਨਹੀਂ ਹੈ। ਉਸ ਅੰਤਰਜਾਮੀ ਚਿੱਤ ਨੂੰ ਜੋੜ ਲਿਆ ਹੈ।
ਕਹੋ ਨਾਨਕ ਗੁਰ ਭਏ ਦਇਆਰਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਸਤਿਗੁਰੂ ਨਾਨਕ ਦੇਵ ਸਾਹਿਬ ਜੀ ਦਿਆਲੂ ਹੋਏ ਹਨ।
ਹਰ ਰੰਗ ਨ ਕਬਹੂ ਲਹਿਤਾ।
ਅਹਿਆ ਜਿਹਾ ਹਰੀ ਦਾ ਰੰਗ ਪ੍ਰੇਮ ਚੜ੍ਹਿਆ, ਕਦੇ ਲਹਿੰਦਾ ਨਹੀਂ ਹੈ, ਹਰ ਵਕਤ ਚੜ੍ਹਿਆ ਹੀ ਰਹਿੰਦਾ ਹੈ ਰੰਗ।
ਬਿਲਾਵਲ ਮਹੱਲਾ ਪੰਜਵਾ। ਨਿੰਦਕ ਐਸੇ ਹੀ ਝਰ ਪਰੀਐ।
ਜੋ ਨਿੰਦਿਆ ਕਰਨ ਵਾਲੇ ਪੁਰਖ ਆ ਉਹ ਟੁਕਦੇ ਨਹੀਂ ਹੁੰਦੇ, ਉਹ ਨਾਸ ਹੋ ਹੀ ਜਾਂਦੇ ਨੇ। ਗੁਰਸਿੱਖੋ, ਪ੍ਰਤੀਤ ਰੱਖੋ ਤੁਸੀਂ ਹਿਰਦੇ 'ਚ, ਜੋ ਨਿੰਦਿਆ ਕਰਨ ਵਾਲੇ ਹੈ ਐਸੇ ਇਸ ਪ੍ਰਕਾਰ ਹੈ ਜਿਵੇਂ ਦ੍ਰਿਸ਼ਟਾਂਤ ਦੇ ਕੇ ਦੱਸਣਾ ਅਗਲੀ ਤੁਕ 'ਚ, ਐਂ ਹੀ ਝੜ ਪੈਂਦੇ, ਡਿੱਗ ਪੈਂਦੇ ਹਨ।
ਇਹ ਨੀਸਾਨੀ ਸੁਨੋ ਤੁਮ ਭਾਈ।
ਹੇ ਮੇਰੇ ਭਰਾਵੋ ਗੁਰਸਿੱਖੋ, ਇਹ ਨਿਸ਼ਾਨੀ ਹੈ, ਚਿੰਨ੍ਹ ਸੁਣਨਾ ਕਰੋ ਤੁਸੀਂ।
ਜਿਉ ਕਾਲਰ ਭੀਤ ਗਿਰੀਐ।
ਜਿਵੇਂ ਜਿਸ ਨੂੰ ਰੇਹੀ ਲੱਗੀ ਹੋਵੇ, ਕਲਰ ਲੱਗਾ ਹੋਵੇ ਕੰਧ ਨੂੰ, ਉਹ ਖਰਦੀ ਖਰਦੀ ਕੰਧ ਅੰਤ ਨੂੰ ਡਿੱਗੀ ਪੈਂਦੀ ਹੈ। ਇਸ ਪ੍ਰਕਾਰ ਨਿੰਦਿਆ ਰੂਪੀ ਕਲਰ ਲੱਗਾ ਹੋਇਆ ਇਹਨਾਂ ਦੀ ਦੇਹ ਰੂਪੀ ਕੰਧ ਦੇ ਤਾਂ ਹੀ ਨਿੰਦਕਾਂ ਦੇ ਅੰਤ ਨੂੰ ਇਹ ਸਰੀਰ ਡੇਗੀ ਪੈਣੇ ਆ, ਕਲਰ ਦੀ ਭੀੜ ਨੇ ਆਈ, ਇਹਨਾਂ ਦੀਆਂ ਜੜ੍ਹਾਂ ਉਖੜੀਆਂ ਹੋਈਆਂ, ਸਰਧਾ ਰੂਪੀ ਜੜ ਹੈ ਨਹੀਂ ਇਹਨਾਂ ਦੇ ਅੰਦਰ, ਇਹ ਡਿੱਗ ਪੈਣਗੇ। ਨਿੰਦਿਆ ਰੂਪੀ ਕਲਰ ਕਾਲਰੀ ਕੰਧ ਹੈ, ਇਸ ਪ੍ਰਕਾਰ ਨਾਸ ਹੋ ਜਾਣਗੇ, ਖਰਦੇ ਖਰਦੇ ਖਾਰੀ ਜਾਣਗੇ।
ਰਹਾ ਰਹਾਉ। ਜੋ ਦੇਖੈ ਛਿਦਰ ਤਉ ਨਿੰਦਕ ਉਮਾਹੈ।
ਨਿੰਦਕ ਦਾ ਸੁਭਾਅ ਹੁੰਦਾ ਜਦੋਂ ਕਿਸੇ 'ਚ ਗੁਨਾਹ ਵੇਖਦਾ ਹੈ, ਬੜਾ ਉਤਸ਼ਾਹ ਕਰਦਾ, ਲਾ ਵੀ ਲੈ ਲੋਕ ਸਾਨੂੰ ਕਹਿੰਦੇ ਸੀ, ਵੇਖਿਆ ਫਲਾਨਾ ਵੀ ਇਹੋ ਜਿਹਾ ਨਿਕਲਿਆ। ਇਸ ਪ੍ਰਕਾਰ ਜਦੋਂ ਕੋਈ ਛਿਦਰ ਕੋਈ ਦੋਸ਼ ਵੇਖਦਾ ਨਾ ਕਿਸੇ 'ਚ, ਜਿਹਦੇ 'ਚ ਕੋਈ ਦੋਸ਼ ਨਹੀਂ, ਉਦੋਂ ਕੋਈ ਭੁੱਲ ਕੇ ਗਲਤੀ ਹੋ ਜਾਵੇ, ਜਦੋਂ ਉਹਦਾ ਛਿਦਰ ਦੋਸ਼ ਵੇਖਦਾ ਹੈ ਨਿੰਦਕ, ਬੜਾ ਉਤਸ਼ਾਹ 'ਚ ਆ ਜਾਂਦਾ, ਆਪਦੇ ਔਗਣਾਂ ਨੂੰ ਲੁਕਾਉਂਦਾ ਹੈ ਉਹਨਾਂ ਦੀ ਨਿੰਦਿਆ ਕਰਕੇ।
ਭਲੋ ਦੇਖ ਦੁਖ ਭਰੀਐ।
ਜਦੋਂ ਕਿਸੇ ਦਾ ਭਲਾ ਹੁੰਦਾ ਦੇਖੇ ਕਿ ਇਸ ਦਾ ਭਲਾ ਹੋ ਰਿਹਾ, ਮਹਾਰਾਜ ਸਾਹਿਬ ਭਲਾ ਕਰ ਰਿਹਾ, ਸੰਗਤਾਂ ਇਹਨੂੰ ਭਲਾ ਸਮਝਦੀਆਂ ਹਨ, ਫਿਰ ਦੁੱਖ ਨਹੀਂ ਭਰ ਜਾਂਦਾ, ਤਾਪ ਚੜ੍ਹ ਜਾਂਦਾ, ਬਿਨਾਂ ਸਾਧ ਸੰਗਤ ਜੀ ਬੁਖਾਰ ਤੋਂ ਬੁਖਾਰ ਚੜ੍ਹ ਜਾਂਦਾ। ਇਸ ਪ੍ਰਕਾਰ ਦੀ ਹਾਲਤ ਦੁੱਖ ਹੀ ਭਰ ਜਾਂਦਾ ਪੂਰਾ।
ਆਠ ਪਹਿਰ ਚਿਤਵੈ ਨਹੀਂ ਪਹੁੰਚੈ।
ਅੱਠੇ ਪਹਿਰ ਪਰਾਇਆ ਬੁਰਾ ਹੀ ਚਿਤਦਾ ਰਹਿੰਦਾ ਨਿੰਦਕ ਜਿਹੜਾ ਹੈ, ਉਹ ਪਰਾਇਆ ਬੁਰਾ ਚਿਤਦਾ ਹੋਇਆ ਪਹੁੰਚ ਨਹੀਂ ਸਕਦਾ, ਉਹਦੇ ਜੈਸਾ ਜਸਤਾ ਉਹਦਾ ਹੁੰਦਾ ਨਹੀਂ ਜੀ ਨਿੰਦਿਆ ਕਰਦਾ ਹੈ, ਇਉਂ ਪਹੁੰਚ ਉਹਦੀ ਨਿੰਦਕ ਦੀ ਹੁੰਦੀ ਨਹੀਂ ਹੈ।
ਬੁਰਾ ਚਿਤਵਤ ਚਿਤਵਤ ਮਰੀਐ।
ਭਲਾ ਨਹੀਂ ਉਹ ਚਿਤਵ ਸਕਦਾ, ਕਿਸੇ ਦਾ ਭਲਾ ਨਹੀਂ ਕਰ ਸਕਦਾ, ਸਾਰਿਆਂ ਦਾ ਬੁਰਾ ਹੀ ਚਿਤਵਾ ਜਿੱਦਾਂ ਅੰਤ ਨੂੰ ਮਰ ਜਾਂਦਾ ਹੈ।
ਨਿੰਦਕ ਪ੍ਰਭੂ ਭੁਲਾਇਆ, ਕਾਲ ਨੇਰੈ ਆਇਆ।
ਜੋ ਪੁਰਖ ਨਿੰਦਿਆ ਕਰਨ ਵਾਲਿਆਂ ਨੂੰ ਮਹਾਰਾਜ ਕਹੇ ਨਿੰਦਾ ਭਲੀ ਕਿਸੇ ਕੀ ਨਾਹੀ ਮਨੁ ਮੁਗਧ ਕਰੇਨ।
ਇਸ ਪ੍ਰਕਾਰ ਸਾਧ ਸੰਗਤ ਜੀ,
ਨਿੰਦਕ ਪ੍ਰਭੂ ਭੁਲਾਇਆ, ਕਾਲ ਨੇਰੈ ਆਇਆ।
ਨਿੰਦਕ ਨਿੰਦਿਆ ਦੇ ਸੁਭਾਅ 'ਚ ਲੱਗਾ ਹੋਇਆ ਜਾਣ ਕੇ ਵਾਹਿਗੁਰੂ ਨੇ ਆਪਣੇ ਵੱਲੋਂ ਬੇਮੁਖ ਜਾਣ ਕੇ ਭੁਲਾਤਾ ਹੈ। ਉਸ ਦਾ ਕਾਲ ਅੰਤ ਦਾ ਸਮਾਂ ਨੇੜੇ ਆ ਗਿਆ ਹੈ।
ਹਰ ਜਨ ਸਿਉ ਬਾਦ ਉਠਰੀਐ।
ਜੋ ਮਹਾਰਾਜ ਦੇ ਪਿਆਰੇ ਕਿਸੇ ਦੀ ਨਿੰਦਿਆ ਨਹੀਂ ਕਰਦੇ, ਉਹਨਾਂ ਨਾਲ ਝਗੜਾ ਉਠਾਈ ਰੱਖਦਾ ਹਰ ਵਕਤ ਕੋਈ ਨਾ ਕੋਈ।
ਨਾਨਕ ਕਾ ਰਾਖਾ ਆਪ ਪ੍ਰਭ ਸੁਆਮੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਸਾਡਾ ਤਾਂ ਰਾਖਾ ਇੱਕ ਪ੍ਰਭੂ ਪਰਮੇਸ਼ਰ ਆਪ ਹੈ।
ਕਿਆ ਮਾਨਸ ਬਪਰੇ ਕਰੀਐ।
ਇਹ ਬਪੜੇ ਤੁੱਛ ਮਨੁੱਖ ਕੀ ਵਿਗਾੜ ਸਕਦੇ ਹਨ? ਕੁਝ ਨਹੀਂ ਇਹਨਾਂ ਤੋਂ ਵਿਗੜਦਾ, ਆਪ ਹੀ ਅੰਤ ਨੂੰ ਢਹਿ ਪੈਂਦੇ ਹਨ।
ਬਿਲਾਵਲ ਮਹੱਲਾ ਪੰਜਵਾ। ਐਸੇ ਕਾਹੇ ਭੂਲ ਪਰੇ।
ਗਰੀਬ ਨਵਾਜ ਜੀ ਕਹਿੰਦੇ ਹੇ ਜੀਵ, ਇਸ ਪ੍ਰਕਾਰ ਵੀ ਵਾਹਿਗੁਰੂ ਜਾਣਦਾ ਹੀ ਨਹੀਂ, ਇਹ ਕਿਸ ਪ੍ਰਕਾਰ ਇਸ ਭੁੱਲ 'ਚ ਪੈ ਗਏ ਹੋ ਗਿਆਨ ਦੀ 'ਚ ਤੁਸੀਂ ਕਿਸ ਵਾਸਤੇ?
ਕਰਹਿ ਕਰਾਵਹਿ ਮੂਕਰ ਪਾਵਹਿ।
ਵੇਖ ਜੋ ਤੁਸੀਂ ਲੋਕੇ ਕੰਮ ਕਰਦੇ ਹੋ, ਜੋ ਕਿਸੇ ਨੂੰ ਪ੍ਰੇਰ ਕੇ ਕਰਾਉਂਦੇ ਹੋ, ਤੇ ਫੇਰ ਤੁਸੀਂ ਮੁੱਕਰ ਪੈਂਦੇ ਹੋ, ਇਸ ਤਰ੍ਹਾਂ ਨਹੀਂ ਕੀਤਾ ਜੀ। ਐਡੇ ਛਲੀਏ ਆਦਮੀ ਹੋ ਤੁਸੀਂ, ਆਪ ਭੈੜੀਆਂ ਕਰਤੂਤਾਂ ਕਰਦੇ ਹੋ, ਅੱਗ ਲਾਉਂਦੇ ਹੋ, ਕਿਸੇ ਨੂੰ ਈਰਖਾ ਕਰਦੇ ਹੋ, ਤੇ ਫਿਰ ਕਿਸੇ ਨੂੰ ਪ੍ਰੇਰ ਕੇ ਭੈੜੇ ਜੀਵਨ ਵਾਲਾ ਬਣਾਉਂਦੇ ਹੋ, ਫਿਰ ਕਹਿੰਦੇ ਮੁੱਕਰ ਪੈਂਦੇ ਜੀ ਅਸੀਂ ਤਾਂ ਕੋਈ ਨਹੀਂ ਕੁਕਰਮ ਕੀਤਾ।
ਪੇਖਤ ਸੁਣਤ ਸਦਾ ਸੰਗ ਹਰੇ।
ਉਹ ਪਰਮੇਸ਼ਰ ਤਾਂ ਤੁਹਾਡੀਆਂ ਲੁਕੀਆਂ ਕਰਤੂਤਾਂ ਨੂੰ ਵੇਖਦਾ ਹੈ, ਤੁਹਾਡੀਆਂ ਕੰਨਾਂ ਫੂਸੀ ਜਿਹੜੀਆਂ ਗੱਲਾਂ ਕੀਤੀਆਂ ਨਾ ਗੁਪਤ ਤੌਰ 'ਤੇ, ਉਹਨਾਂ ਨੂੰ ਸੁਣਦਾ ਹੈ। ਸਦਾ ਉਹ ਹਰੀ ਸੰਗ ਹੈ, ਉਸ ਹਰੀ ਹੇ ਹਰੇ ਆਪ ਸਦਾ ਸੰਗੀ ਹੋ।
ਰਹਾਉ ਕਾਜ ਬਿਹਾਜਨ ਕੰਚਨ ਛਾਡਨ।
ਸਾਡੀ ਹਾਲਤ ਇਹ ਹੋਈ ਹੈ, ਕੱਚ ਵਿਸ਼ਿਆਂ ਨੂੰ ਖਰੀਦਦੇ ਹਾਂ, ਕੰਚਨ ਸੁੱਧ ਪਰਮੇਸ਼ਰ ਦੇ ਨਾਮ ਨੂੰ ਛੱਡੀ ਜਾਂਦੇ ਹਾਂ।
ਬੈਰੀ ਸੰਗ ਹੇਤ ਸਾਜਨ ਤਿਆਗ ਖਰੇ।
ਜਿਹੜੇ ਬੈਰੀ ਕਾਮ ਕ੍ਰੋਧ ਆ ਉਹਨਾਂ ਨਾਲ ਹਿੱਤ ਪਾਈ ਬੈਠੇ ਆ। ਸੱਜਣ ਜਿਹੜੇ ਸਰਸੰਤੋਖ ਗੁਣ ਹਨ, ਉਹ ਖਰੇ ਚੰਗੇ ਸੱਜਣ, ਉਹਨਾਂ ਨੂੰ ਤਿਆਗ ਖਲੋਤੇ ਹਾਂ, ਤਿਆਗ ਦਿੱਤਾ ਹੈ ਉਹਨੂੰ, ਐਸਾ ਤਿਆਗਿਆ ਖੜੇ ਲੈਂਦੇ ਨਹੀਂ, ਪਕੜਦੇ ਨਹੀਂ, ਕਦੇ ਉਹਨਾਂ ਨਾਲ ਪਿਆਰ ਹੀ ਨਹੀਂ ਕਰਦੇ।
ਹੋਵਨ ਕੌਰਾ ਅਨ ਹੋਵਨ ਮੀਠਾ।
ਅਤੇ ਜਦੋਂ ਹੋਣ ਹੋਣ ਵਾਲੀ ਗੱਲ ਹੈ ਮੌਤ, ਕੋਈ ਕਹੇ ਜੇ ਤੂੰ ਮਰ ਜਾ, ਇਹ ਮਰ ਜਾਣ ਸੁਣ ਕੇ ਬੜਾ ਕੌੜਾ ਲੱਗਦਾ, ਕਹਿੰਦਾ ਮੈਨੂੰ ਇਹ ਸਰਾਫ ਦੇ ਦਿੱਤਾ ਵੀ ਤੂੰ ਮਰ ਜਾਵੇਂ। ਹੋਣ ਵਾਲੀ ਮੌਤ ਨੂੰ ਕੌੜਾ ਸਮਝਦੇ ਹਾਂ। ਤੇ ਜਿਉਣਾ ਜਿਹੜਾ ਅਣਹੋਇਆ ਹੈ, ਜਿਉਂਦੇ ਸਦਾ ਨਹੀਂ ਰਹਿਣਾ। ਜੇ ਕਹੇ ਤੂੰ ਜਿਉਂਦਾ ਰਹੇ ਤੇ ਬੜਾ ਮਿੱਠਾ ਲੱਗਦਾ ਹੈ, ਮੈਨੂੰ ਅਸੀਸ ਦਿੱਤੀ ਹੈ, ਇਉਂ ਪਿਆਰਾ ਲੱਗਦਾ ਹੈ।
ਵਿਖਿਆ ਮਹਿ ਲਪਟਾਏ ਜਰੇ।
ਦੇਖਿਆ ਮਾਇਆ ਦੀ ਲਪਟ ਵਿੱਚ ਆਪਣੇ ਆਪ ਨੂੰ ਜੜੇ ਰੱਖਦੇ ਹੋ ਹਰ ਵਕਤ, ਜਿਵੇਂ ਕੋਈ ਚੀਜ਼ ਵਿੱਚ ਜੜ ਦਈਏ ਕਿਸੇ ਦੇ ਵਿੱਚ, ਇਸ ਪ੍ਰਕਾਰ ਵਿਸ਼ਿਆਂ 'ਚ ਹਰ ਵਕਤ ਲਪਟਾਏ ਰਹਿੰਦੇ ਹੋ ਤੇ ਜੜੇ ਈਰਖਾ ਨਾਲ ਸੜਦੇ ਰਹਿੰਦੇ ਹੋ। ਅੰਤ ਨੂੰ ਸਾਧ ਸੰਗਤ ਜੀ, ਮਨ ਤੁਹਾਡੇ ਅਗਿਆਨ ਵਿੱਚ ਵਿਸ਼ਿਆਂ ਮਾਇਆ 'ਚ ਲਪਟ ਕੇ ਜੜੇ ਹੀ ਰਹਿੰਦੇ ਹਨ, ਵਿੱਚ ਹੀ ਠੁਕੇ ਰਹਿੰਦੇ ਹਨ।
ਅੰਧ ਕੂਪ ਮਹਿ
ਨਰਕ ਦੇ ਵਿੱਚ ਅੰਤ ਨੂੰ ਜਰੇ ਜਲੋਗੇ, ਗਰਭ ਦੇ ਵਿੱਚ ਵੀ ਜਲਦੇ ਆਏ ਹੋ।
ਅੰਧ ਕੂਪ ਮਹਿ ਪਰਿਓ ਪਰਾਨੀ।
ਹੇ ਪ੍ਰਾਣੀਆਂ ਦਾ ਖੂਹ ਜੋ ਅਗਿਆਨ ਹੈ ਇਸ ਸੰਸਾਰ ਦੇ ਅੰਦਰ, ਇਹਦੇ ਮੋਹ ਵਿੱਚ ਪ੍ਰਾਣਾ ਧਾਰੀ ਤੂੰ ਪਿਆ ਹੈ।
ਭਰਮ ਗੁਵਾਰ ਮੋਹ ਬੰਧ ਪਰੇ।
ਅਤੇ ਭਰਮ ਜਿਹੜਾ ਹੈ, ਭੇਦ ਭਰਮ ਆਵੇ ਕਿ ਗੁਆਰ ਹਨੇਰਾ ਹੈ। ਇਸ ਹਨੇਰੇ ਦੇ ਵਿੱਚ ਮੋਹ ਦੇ ਬੰਧਨ ਪਏ ਹੋਏ ਨੇ, ਜਿਹੜਾ ਮੋਹ ਫੁਰਦਾ ਹੈ ਸਰੀਰਾਂ ਨਾਲ।
ਕਹੋ ਨਾਨਕ ਪ੍ਰਭ ਹੋਤ ਦਇਆਰਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਗਰੀਬ ਨਿਵਾਜ ਅਕਾਲ ਪੁਰਖ, ਹੇ ਪ੍ਰਭੂ ਸਰਾਜੂ, ਜਦੋਂ ਆਪ ਦਿਆਲੂ ਹੁੰਦੇ ਹੋ,
ਗੁਰ ਭੇਟੈ ਕਾਢੈ ਬਾਹ ਫਰੇ।
ਉਹ ਉਦੋਂ ਸਤਿਗੁਰੂ ਸਾਹਿਬ ਜੀ ਜੀਆਂ ਨੂੰ ਮਿਲਦੇ ਹੈ ਤੇ ਸਤਿਗੁਰੂ ਜੀਆਂ ਦੀ ਬਿਰਤੀ ਰੂਪ ਭੁਜਾ ਨੂੰ ਪਕੜ ਕੇ ਇਸ ਅੰਧੇ ਖੂਹ ਸੰਸਾਰ ਚੋਂ ਕੱਢ ਕੇ ਮੁਕਤ ਰੂਪੀ ਕਿਨਾਰੇ ਤੇ ਪਹੁੰਚਾ ਦਿੰਦੇ ਹੈ। ਐਸੀ ਕਿਰਪਾ ਕਰਦੇ ਆ, ਬਿਰਤੀ ਨੂੰ ਪਕੜ ਕੇ ਬ੍ਰਹਮਾਕਾਰ ਕਰ ਦਿੰਦੇ ਹਨ।
ਬਿਲਾਵਲ ਮਹੱਲਾ ਪੰਜਵਾ। ਮਨ ਤਨ ਰਸਨਾ ਹਰ ਚੀਨਾ।
ਹੇ ਭਾਈ, ਮਨ ਕਰਕੇ ਵੀ, ਤਨ ਕਰਕੇ ਵੀ, ਰਸਨਾ ਕਰਕੇ ਅਸੀਂ ਤਾਂ ਹਰੀ ਨੂੰ ਹੀ ਜਾਣਿਆ ਹੈ। ਸਾਡੇ ਮਨ 'ਚ ਵੀ ਉਹੀ ਹੈ, ਤਨ ਵਿੱਚ ਵੀ ਉਹੀ ਹੈ। ਹਰ ਮੈਂ ਤਨ ਹੈ, ਤਨ ਮੈਂ ਹਰ ਹੈ, ਸਰਬ ਨਿਰੰਤਰ ਸੋਇ ਰੇ। ਮਨ ਮੈਂ ਆਪ ਮਨ ਆਪਣੇ ਮਾਹੈ, ਪ੍ਰਭ ਜੀ ਬਸੇ ਸਾਧ ਕੀ ਰਸਨਾ। ਇਉਂ ਮਨ ਬਾਣੀ ਸਰੀਰ ਕਰਕੇ ਹਰੀ ਨੂੰ ਹੀ ਜਾਣਿਆ ਹੈ, ਪਰਮੇਸ਼ਰ ਨੂੰ ਹੀ।
ਭਏ ਆਨੰਦਾ ਮਿਟੇ ਅੰਦੇਸੇ।
ਉਦੋਂ ਦੇ ਸਾਧ ਸੰਗਤ ਆਨੰਦ ਸਰੂਪ ਵਿੱਚ ਲੀਨ ਹੋ ਗਏ ਹੈ। ਅੰਦੇਸੇ ਪ੍ਰਮਾਣ ਪ੍ਰਮੇਗਤ ਵਿਪਰਦੇ ਆਦਿਕ ਸਾਰੇ ਮਿਟ ਗਏ।
ਸਰਬ ਸੂਖ ਮੋਕੋ ਗੁਰ ਦੀਨਾ।
ਸਾਰਿਆਂ ਸੁੱਖਾਂ ਦਾ ਆਨੰਦ ਬ੍ਰਹਮਾਨੰਦ ਸਾਨੂੰ ਸਤਿਗੁਰਾਂ ਨੇ ਬਖਸ਼ ਦਿੱਤਾ ਹੈ।
ਰਹਾਉ। ਇਆਨਪ ਤੇ ਸਭ ਭਈ ਸਿਆਣਪ।
ਅੱਗੇ ਸਾਧ ਸੰਗਤ ਜੀ ਅਗਿਆਨ ਦੇ ਕਰਕੇ ਇਆਣਪ ਸੀ, ਇਆਣੇ ਹੋ ਰਹੇ ਸੀ। ਅਵਿਦਿਆ ਦੇ ਪ੍ਰਤਾਪ ਕਰਕੇ ਬੱਚਿਆਂ ਦੀ ਨਿਆਈ ਅੰਧ ਗੁੰਗ ਪਿੰਗਲ ਮਤਹੀਨਾਂ ਵਾਲੇ ਸੁਭਾਅ ਹੋ ਰਹੇ ਸੀ। ਸੰਗਤ ਦੇ ਦਰਸ਼ਨ ਕਰਨ ਵੱਲੋਂ ਅੰਨ੍ਹੇ ਹੋ ਰਹੇ ਸੀ, Kirtan ਗਾਉਣ ਵੱਲੋਂ ਗੁੰਗੇ ਹੋ ਰਹੇ ਸੀ ਅਤੇ ਸਤਸੰਗ 'ਚ ਮਿਲਣੋਂ ਪੈਰਾਂ ਕਰਕੇ ਪਿੰਗਲੇ ਹੋ ਰਹੇ ਸੀ। ਆਤਮ ਨੂੰ ਨਿਸ਼ਚੈ ਕਰਨ ਵਾਲੀ ਬੁੱਧੀ ਤੋਂ ਬਗੈਰ ਮਤ ਤੋਂ ਹੀਣੇ ਹੋ ਰਹੇ ਸੀ। ਕਿਰਪਾ ਦ੍ਰਿਸ਼ਟੀ ਮਾਰਨ ਇਸ ਪ੍ਰਕਾਰ ਦੇ ਇਆਣਪ ਪੁਣੇ 'ਚ ਸੀਗੇ, ਬਾਲਕ ਪੁਣੇ ਦੇ ਇਆਣਪ ਅਗਿਆਨ ਪੁਣੇ 'ਚ।
ਸਭ ਭਈ ਸਿਆਣਪ।
ਹੁਣ ਸਾਰੀ ਸਿਆਣਪ ਆਤਮ ਵਿਸ਼ੈਣੀ ਬੁੱਧ ਹੋ ਗਈ ਹੈ, ਸਭ ਸਮਝ ਪੈ ਗਈ ਹੈ।
ਪ੍ਰਭ ਮੇਰਾ ਦਾਨਾ ਬੀਨਾ।
ਮੇਰਾ ਪ੍ਰਭੂ ਦਾਨਾ ਗਿਆਤਾ ਹੈ, ਜਿਹੜੀਆਂ ਅਸੀਂ ਗੁਪਤ ਗੱਲਾਂ ਕਰਦੇ ਹਾਂ ਸਾਰੀਆਂ ਨੂੰ ਦਾਨਾ ਜਾਣਦਾ ਹੈ, ਤੇ ਬੀਨਾ ਜੋ ਅਸੀਂ ਗੁਪਤ ਕੰਮ ਕਰਦੇ ਹਾਂ ਉਹਨਾਂ ਕਰਤੂਤਾਂ ਨੂੰ ਬੀਨਾ ਵੇਖਦਾ ਹੈ। ਆਪੇ ਦਾਨਾ ਬੀਨੇ ਆਪੇ ਪ੍ਰਧਾਨਾ ਸਰੂਪ ਹੈ।
ਹਾਥ ਦੇ ਰਾਖੈ ਆਪਣੇ ਕਉ।
ਆਪਦੇ ਸੇਵਕਾਂ ਨੂੰ ਕਿਰਪਾ ਦਾ ਹੱਥ ਦੇ ਕੇ ਰੱਖਿਆ ਕਰਦਾ ਹੈ।
ਕਾਹੂ ਨਾ ਕਰ ਤੇ ਕਛ ਖੀਨਾ।
ਕਿਸੇ ਦੇ ਹੱਥ ਕਰਕੇ ਕੁਝ ਖੀਨ ਨਹੀਂ ਹੋ ਸਕਦਾ, ਸਾਡਾ ਨਾਸ ਨਹੀਂ ਹੋ ਸਕਦਾ। ਇਹ ਕਰਤੇ ਪਾਠ ਇਹਨੇ ਪਦਛੇਦ ਵਾਲੇ ਨੂੰ ਬਣਾਤਾ, ਕਾਹੂ ਨਾ ਕਰਤੇ ਕਛ ਖੀਨਾ। ਇਸੇ ਕਰਕੇ ਪਦਛੇਦ ਬੀਰਾਂ ਨਹੀਂ ਨਾ ਚਾਹੀਦੀਆਂ, ਜਿਵੇਂ ਹੈ ਪਾਠ ਸਮਗਰ ਹੋਣਾ ਚਾਹੀਦਾ ਹੈ। ਕਿਸੇ ਦੇ ਕਰ ਹੱਥ ਤੋਂ ਕੁਝ ਖੀਨ ਨਾਸ ਨਹੀਂ ਹੋ ਸਕਦਾ।
ਬਲ ਜਾਉ ਦਰਸ਼ਨ ਸਾਧੂ ਕੈ,
ਬਲਿਹਾਰ ਜਾਈਏ ਸਾਧ ਸੰਗਤ ਦੇ ਦਰਸ਼ਨਾਂ ਤੋਂ। ਕਿਸੇ ਦੇ ਮਨ ਰੂਪੀ ਹੱਥ ਕਰਕੇ ਕੁਛ ਨਾਸ ਨਹੀਂ ਹੋ ਸਕਦਾ ਕਿਸੇ ਪ੍ਰਕਾਰ ਵੀ।
ਜਿਹ ਪ੍ਰਸਾਦ। ਬਲ ਜਾਉ ਦਰਸ਼ਨ ਸਾਧੂ ਕੈ,
ਬਲਿਹਾਰ ਜਾਈਏ ਉਹਨਾਂ ਸੰਤ ਭਗਤਾਂ ਦੇ ਦਰਸ਼ਨਾਂ ਨੂੰ
ਜਿਹ ਪ੍ਰਸਾਦ ਹਰ ਨਾਮ ਲੀਨਾ।
ਜਿਨ੍ਹਾਂ ਦੀ ਪ੍ਰਸਾਦ ਕਿਰਪਾ ਦ੍ਰਿਸ਼ਟੀ ਕਰਕੇ ਪਰਮੇਸ਼ਰ ਦਾ ਨਾਮ ਲੈਣਾ ਕੀਤਾ ਹੈ, ਪਰਮੇਸ਼ਰ ਦੇ ਨਾਮ ਵਿੱਚ ਲੀਨ ਹੋ ਕੇ ਮਿਲ ਗਏ ਹਾਂ।
ਕਹੋ ਨਾਨਕ ਠਾਕੁਰ ਭਰੋਸੈ,
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਨ੍ਹਾਂ ਨੂੰ ਠਾਕੁਰ ਅਕਾਲ ਪੁਰਖ ਦਾ ਭਰੋਸਾ ਹੈ,
ਕਹੂ ਨਾ ਮਾਨਿਓ ਮਨ ਛੀਨਾ।
ਉਹਨਾਂ ਨੂੰ ਕਿਸੇ ਥਾਂ ਵੀ ਮਨ ਦਾ ਛੀਨਤਾਈ, ਨਾਸ ਹੋਣਾ, ਖੀਨ ਹੋਣਾ ਨਹੀਂ ਮੰਨਦੇ। ਮਨ ਛਿੰਨ ਭਿੰਨ ਨਹੀਂ ਹੁੰਦਾ, ਉਹਨਾਂ ਦਾ ਖਿੰਡਦਾ ਨਹੀਂ ਹੈ ਵਿਕਾਰਾਂ ਦੀ ਸੰਗਤ ਕਰਕੇ। ਜਿਹੜੇ ਲੋਕ ਕਹਿੰਦੇ ਆ ਵੀ ਸਾਨੂੰ ਗੁਰਮੁਖੀ ਪੜ੍ਹਨੀ ਨਾ ਪਵੇ ਤੇ ਆਪੋ ਹੀ ਪੜ੍ਹ ਲਈਏ, ਪਰ ਛੇ ਦੀ ਚਾਹੀਦੀਆਂ ਬੀੜਾਂ, ਉਹ ਇਸ ਗੱਲ ਨੂੰ ਨਹੀਂ ਸਮਝਦੇ। ਸਾਧ ਸੰਗਤ ਜੀ ਵੀ ਅੰਗਰੇਜ਼ੀ ਵਿੱਚ ਤੇ ਹਿੰਦੀ ਵਿੱਚ ਤੇ ਹੋਰ ਫਾਰਸੀ 'ਚ ਕਿੰਨਾ ਕਿੰਨਾ ਚਿਰ ਲਾ ਕੇ ਪੜ੍ਹਦੇ ਰਹੇ ਹੋ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਨ ਵਾਸਤੇ ਇੰਨੀ ਵੀ ਮਿਹਨਤ ਨਹੀਂ ਕਰਨੀ ਚਾਹੁੰਦੇ, ਐਡੇ ਦਲਿੱਦਰੀ ਹੋ। ਤੇ ਫਿਰ ਸ਼ੁੱਧ ਪਾਠ ਜੇ ਗਲਤ ਛਾਪੇ ਹੋਣਗੇ, ਪਦ ਛੇਦ ਗਲਤ ਹੋਣਗੇ ਤਾਂ ਉਹ ਜਿਹੇ ਕਰਿਆ ਕਰੋਗੇ ਨਾ ਤੁਸੀਂ, ਤਾਂ ਚੰਗੇ ਸਿਆਣੇ ਬਣੋਗੇ। ਆਪਣੀ ਗੁਰਮਤਿ ਵਿੱਦਿਆ ਨੂੰ ਪੜ੍ਹਨਾ ਨਹੀਂ ਚਾਹੁੰਦੇ, ਐਡਾ ਕਮਜ਼ੋਰੀ ਹੈ ਸਾਡੇ ਅੰਦਰ ਆਈ ਹੋਈ।
ਕਹੋ ਨਾਨਕ ਠਾਕੁਰ ਭਰੋਸੈ,
ਸਤਿਗੁਰੂ ਸਾਹਿਬ ਜੀ ਕਹਿੰਦੇ ਉਹ ਠਾਕੁਰ ਅਕਾਲ ਪੁਰਖ ਦਾ ਭਰੋਸਾ ਹਿਰਦੇ 'ਚ ਲਿਆ ਹੈ।
ਕਹੂ ਨਾ ਮਾਨਿਓ ਮਨ ਛੀਨਾ।
ਕਿਤੇ ਵੀ ਮਨ ਨੂੰ ਲੋਕ ਪਰਲੋਕ ਕਿਸੇ ਪ੍ਰਕਾਰ ਦੀ ਖੀਨਤਾਈ ਨੂੰ ਨਹੀਂ ਮੰਨਿਆ, ਸਦਾ ਚੜ੍ਹਦੀਆਂ ਕਲਾ ਵਿੱਚ ਹੈ। ਛੀਨਾ ਖੋਹਿਆ ਨਹੀਂ ਜਾਂਦਾ ਮਨ, ਕਿਸੇ ਗੁਣਾ ਗੁਣੇ ਦੇ ਖੋਹੇ ਨਹੀਂ ਜਾਂਦੇ, ਐਸਾ ਆਨੰਦ ਪ੍ਰਾਪਤ ਹੋਇਆ ਹੈ।
ਬਿਲਾਵਲ ਮਹੱਲਾ ਪੰਜਵਾ। ਗੁਰ ਪੂਰੈ ਮੇਰੀ ਰਾਖ ਲਈ,
ਸਤਿਗੁਰੂ ਪੂਰਿਆਂ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ, ਸਾਡੀ ਰੱਖਿਆ ਕਰ ਲਈ ਹੈ, ਪਤ ਰੱਖਣਾ ਕੀਤੀ ਹੈ ਮਹਾਰਾਜ ਸਾਹਿਬ ਨੇ।
ਅੰਮ੍ਰਿਤ ਨਾਮ ਹਿਰਦੇ ਮਹਿ ਦੀਨੋ।
ਅਮਰ ਕਰਨ ਵਾਲਾ ਮਹਾਰਾਜ ਦਾ ਅੰਮ੍ਰਿਤ ਨਾਮ ਸਾਡੇ ਹਿਰਦੇ 'ਚ ਬਖਸ਼ ਦਿੱਤਾ ਹੈ।
ਜਨਮ ਜਨਮ ਕੀ ਮੈਲ ਗਈ।
ਜਿਹੜੀ ਇੱਕ ਜਨਮ ਦੀ ਕੀ ਜਨਮਾਂ ਜਨਮਾਂ ਦੀ ਅਵਿਦਿਆ ਦੀ ਮੈਲ ਸੀ, ਪਾਪਾਂ ਦੀ ਮੈਲ ਸੀ, ਮਲਮੁਖੇ ਵਰਨ ਆਦਿਕਾਂ ਦੀ ਮੈਲ ਸੀ, ਸਭ ਚਲੀ ਗਈ। ਛਲਮ ਛਿਦਰੰ ਕੋਟ ਬਿਗਨੰ ਅਪਰਾਧੰ ਕਿਲਵਿਖ ਮਲੰ, ਇਹ ਸਾਰੀਆਂ ਮੈਲਾਂ ਚਲੀਆਂ ਗਈਆਂ ਜਨਮਾਂ ਜਨਮਾਂ ਦੀਆਂ।
ਰਹਾਉ। ਨਿਵਰੇ ਦੂਤ ਦੁਸ਼ਟ ਬੈਰਾਈ,
ਦੂਤ ਜਿਹੜੇ ਜਮਦੂਤ ਸੀ ਉਹ ਵੀ ਨਿਵਰਤ ਹੋ ਗਏ, ਮਿਟ ਗਏ। ਜਬ ਤੇ ਜਮ ਨ ਪੇਖੇ ਨੈਣ, ਸੁਨ ਮੋਹਿ ਅਨਹਦ ਬੈਨ। ਮਹਾਰਾਜ ਦੇ ਬਚਨਾਂ ਨੂੰ ਸੁਣ ਕੇ ਜਿਨ੍ਹਾਂ ਦਾ ਨਾਸ ਤੋਂ ਰਹਿਤ ਬਾਣੀ 'ਚ ਮਨ ਮੋਹਿਆ ਗਿਆ, ਉਹ ਜਮਾਂ ਨੂੰ ਅੱਖੀਂ ਨਹੀਂ ਵੇਖਣਗੇ, ਜਮ ਨਹੀਂ ਉਹਨਾਂ ਦੇ ਨੇੜੇ ਉਹ ਆ ਸਕਣਗੇ। ਇਉਂ ਦੂਤ ਜਮਦੂਤ ਵੀ ਉਹਨਾਂ ਦੇ ਨਿਵਰਤ ਹੋ ਗਏ।
ਦੁਸ਼ਟ ਬੈਰਾਈ
ਅਤੇ ਦੁਸ਼ਟ ਸਾਧ ਸੰਗਤ ਜੀ ਸੁਭਾਅ ਇੰਦਰੀ ਸੀ ਜਿਹੜੇ ਵਿਸ਼ਿਆਂ ਨੂੰ ਹਰ ਵਕਤ ਦ્વੈਤ ਨੂੰ ਇਸ਼ਟ ਪਿਆਰਾ ਸਮਝਦੇ ਸੀ, ਇਹ ਇੰਦਰੀਆਂ ਦੀ ਦੁਸ਼ਟਤਾਈ ਜਿਹੜੇ ਵਿਸ਼ਿਆਂ ਦੇ ਪ੍ਰੈਣ ਸੀ ਇਹ ਵੀ ਮਿਟ ਗਏ। ਬੈਰੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਵੀ ਨਾਸ ਹੋ ਗਏ।
ਗੁਰ ਪੂਰੇ ਕਾ ਜਪਿਆ ਜਾਪ।
ਪੂਰਨ ਸਤਿਗੁਰੂ ਅੰਤਰਜਾਮੀਆਂ ਦਾ ਦਿੱਤਾ ਹੋਇਆ ਸਤਿਨਾਮ ਵਾਹਿਗੁਰੂ ਮੰਤਰ ਦਾ ਜਾਪ ਜਪਣਾ ਕੀਤਾ ਹੈ।
ਕਹਾ ਕਰੈ ਕੋਈ ਵਿਚਾਰਾ।
ਸਾਡਾ ਕੋਈ ਵਿਚਾਰਾ ਤੁੱਛ ਜਿਹੜਾ ਜੀਵ ਸ਼ੋਧਾ ਹੈ ਉਹ ਕੀ ਕਰ ਸਕਦਾ, ਕੀ ਵਿਗਾੜ ਸਕਦਾ ਹੈ?
ਪ੍ਰਭ ਮੇਰੇ ਕਾ ਵਡ ਪ੍ਰਤਾਪ।
ਮੇਰੇ ਪ੍ਰਭੂ ਅਕਾਲ ਪੁਰਖ ਦਾ ਬੜਾ ਤੇਜ ਪ੍ਰਤਾਪ ਹੈ। ਮਹਾਰਾਜ ਲੋਕ ਪਰਲੋਕ ਚ ਆਪਦੇ ਸੇਵਕਾਂ ਦੀ ਰੱਖਿਆ ਕਰਦੇ ਹਨ।
ਸਿਮਰ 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 ਸੁਖ ਪਾਇਆ।
ਸਿਮਰਨੇ ਯੋਗ ਪਰਮੇਸ਼ਰ ਦਾ ਜੋ Simran ਹੈ, ਤਿਸ ਨੂੰ ਸਿਮਰ ਸਿਮਰ ਕੇ ਮਨ ਬਾਣੀ ਸਰੀਰ ਕਰਕੇ ਸੁਖ ਸਰੂਪ ਨੂੰ ਪਾਇਆ ਹੈ।
ਚਰਨ ਕਮਲ ਰਖ ਮਨ ਮਾਹੀ।
ਹਜ਼ੂਰ ਦੇ ਜਿਹੜੇ ਚਰਨ ਕਮਲਵਤ ਪ੍ਰਕਾਸ਼ਮੈ ਹੈ, ਉਹਨਾਂ ਨੂੰ ਮਨ 'ਚ ਵਸਾ ਕੇ ਧਿਆਨ 'ਚ ਰੱਖਿਆ ਹੈ। ਚਰਨ ਜੋ ਪੂਜ ਹੈ, ਕਮਲਵਤ ਨਿਰਲੇਪ ਹੈ, ਉਸ ਨੂੰ ਮਨ 'ਚ ਰੱਖਿਆ ਹੈ।
ਤਾ ਕੀ ਸਰਨ ਪਰਿਓ ਨਾਨਕ ਦਾਸ।
ਸਤਿਗੁਰੂ ਸਾਹਿਬ ਜੀ ਕਹਿੰਦੇ ਦਾਸਾ ਭਾਵ ਧਾਰ ਕੇ ਤਿਸ ਪਰਮੇਸ਼ਰ ਦੀ ਸ਼ਰਨ ਪਏ ਹਾਂ,
ਜਾਤੇ ਊਪਰ ਕੋ ਨਾਹੀ।
ਜਿਸ ਤੋਂ ਉੱਪਰ ਕੋਈ ਵੀ ਨਹੀਂ ਹੈ, ਜੋ ਸਾਰਿਆਂ ਦਾ ਸਿਰੋਮਣੀ ਹੈ। ਸਭ ਉੱਪਰ ਨਾਨਕ ਕਾ ਠਾਕੁਰ ਮੈਂ ਜਿਹੀ ਘਟ ਜੇਰੀ ਰਾਮ, ਜਿਹਦੇ ਉੱਪਰ ਕੋਈ ਨਹੀਂ ਹੈ ਹੁਕਮ ਕਰਨ ਵਾਲਾ।